ਕਬਾੜ ਤੇ ਇੱਕ ਬਹਾਨਾ ਹੈ, ਤੁਹਾਨੂੰ ਰੋਜ਼ ਗਲੀ 'ਚ ਲੰਘਦੇ ਨੂੰ ਦੇਖਦੀ ਨਾ, ਤੇ ਅੱਜ ਤੁਹਾਨੂੰ ਬੁਲਾਈ ਲਿਆ।
ਗਲੀ ਦੀ ਗੱਲ ਨਹੀਂ ਜੀ, ਮੇਰਾ ਕੰਮ ਤੁਹਾਡੇ ਪਿੰਡ 'ਚ ਕਬਾੜ ਖਰੀਦਣਾ ਹੈ।
ਮੈਂ ਪਿੰਡ ਵਾਲਿਆਂ ਤੋਂ ਕੀ ਲੈਣਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।
ਗੱਲ ਜਾਤ ਧਰਮ ਦੀ ਨਹੀਂ, ਨਾ ਹੀ ਪੈਸੇ ਦੀ ਹੈ, ਪਰ ਮੈਂ ਕੁਝ ਕਰਨਾ ਹੀ ਨਹੀਂ ਹੈਗਾ।
ਗੱਲ ਛੋਟੇ ਵੱਡੇ ਦੀ ਨਹੀਂ ਹੈਗੀ ਆ, ਔਰ ਜਿਹੜਾ ਬੰਦਾ ਪਿਆਰ ਕਰਦਾ ਕਿਸੇ ਨੂੰ ਸੱਚੇ ਦਿਲੋਂ, ਨਾ ਉਹਦਾ ਪੈਸਾ ਦੇਖਦਾ, ਨਾ ਜਾਤ ਦੇਖਦਾ, ਨਾ ਧਰਮ ਦੇਖਦਾ।
ਬਾਪੇ ਓਏ ਆ ਇਹਨਾਂ ਦੇ ਘਰੋਂ ਕਿੱਧਰੋਂ ਨਿਕਲਿਆ ਰਿਹਾ ਕਬਾੜੀਆ, ਇਹਦੇ ਹੱਥ 'ਚ ਕਬਾੜ ਵੀ ਨਹੀਂ ਹੈਗਾ।
ਕਬਾੜ ਲੈਣ ਲਈ ਬੁਲਾਇਆ ਸੀ, ਤੇਰਾ ਕੀ ਮਤਲਬ ਹੈ ਨਾਲੇ?
ਲੈ ਕਹਿੰਦਾ ਮੈਨੂੰ ਸਾਰਾ ਪਿੰਡ ਚਾਹ ਪਿਆਉਂਦਾ, ਚਾਹ ਤਾਂ ਨਾ ਤੈਨੂੰ ਜੈਲ ਕੌਰ ਪਿਆਊਗੀ।
ਕੁੜੀ ਦੇ ਕੰਮ ਵੀ ਨਾ ਝਾੜੂ ਲਾ ਦੇ, ਕੀ ਕਰਨ ਲੱਗ ਗਈ, ਅੱਧਾ ਵਿਚਾਲੇ ਛੱਡ ਦਿੰਦੀ ਹੈਗੀ। ਤੈਨੂੰ ਕਰਨਾ ਪੈਣਾ ਚਰਨੋ ਕਿੰਨਾ ਮਰਜ਼ੀ।
ਰਹਿਣ ਦੇ ਮੰਮੀ, ਮੈਂ ਕਰ ਲੈਂਦੀ ਹਾਂ।
ਪੁੱਤ ਤੂੰ ਐਂ ਕਿਉਂ ਛੱਡਦੀ ਹੁੰਨੀ ਹੈਗੀ? ਬਗਾਨੇ ਘਰੇ ਜਾਣਾ ਕੱਲ ਨੂੰ ਤਾਂ ਚੰਗਾ ਨਹੀਂ ਲੱਗਦਾ ਐ। ਕੀ ਡੁੰਨਾ ਵਾਂਗੂ ਸਿਰ ਮਾਰਦੀ ਆ, ਬੋਲਣਾ ਨਹੀਂ ਆਉਂਦਾ ਹੈਗਾ? ਹਾਂਜੀ ਮੰਮੀ, ਕੰਮ ਕਰ ਲਿਆ ਕਰ, ਉਹ ਤੋਂ ਲਾ ਕੇ ਨੱਕ ਨੂੰ ਲਾ ਕੇ ਬੁੱਲਾਂ ਨਾਲ ਲਾ ਤਾ। ਜਦੋਂ ਆਪਾਂ ਇੱਕ ਕੰਮ ਕਰਦੇ ਨਾ, ਉਹਨੂੰ ਪੂਰਾ ਕਰ ਦਈਦਾ ਹੁੰਦਾ ਵਾ। ਹਾਂ, ਮੈਂ ਗੱਲ ਸੁਣ ਲੈ ਮੇਰੀ, ਬਾਰ ਬੂਰ ਨਾ ਖੋਲੀ ਕਿਸੇ ਨੂੰ। ਮੈਂ ਭੋਗ ਤੇ ਜਾਨੀ ਆ ਤੇ ਤਾਈ ਕਿਆਂ ਨਾਲ।
ਠੀਕ ਹੈ।
ਠੀਕ ਆ?
ਆਈ ਵੇ।
ਹਾਂ, ਤਾਈ ਕਿਆਂ ਨਾਲ, ਉਹਦਾ ਤਾਇਆ ਮੁੱਕ ਗਿਆ ਸੀਗਾ, ਵੱਡਾ ਕਰਨਗੇ ਉਹ।
ਠੀਕ ਠੀਕ।
ਹਾਂ, ਕਿੰਨਾ ਮਰਜ਼ੀ ਕੋਈ ਹੱਕਾ ਮਾਰੀ ਜਾਵੇ, ਅੱਜ ਕੱਲ੍ਹ ਟਾਈਮ ਨਹੀਂ ਹੈਗਾ ਪੁੱਤ।
ਠੀਕ ਹੈ।
ਠੀਕ ਆ?
ਠੀਕ ਹੈ, ਤੁਸੀਂ ਜਾਓ, ਮੈਂ ਕਰ ਲਿਆ। ਮੰਮੀ ਤਾਂ ਬਾਗੀ ਘਰੇ ਕਬਾੜ ਬਹੁਤ ਪਿਆ, ਕਬਾੜ ਸਾਰਾ ਇਕੱਠਾ ਕਰਕੇ ਵੇਚ ਹੀ ਦੇਣਾ, ਬਾਹਲਾ ਕਬਾੜ ਇਕੱਠਾ ਹੋਇਆ ਪਿਆ।
ਲੋਹਾ ਕਬਾੜ ਵੇਚ ਲੋ ਪੀਪੀਆਂ ਦੇ, ਕੱਢ ਦੋ ਪੁਰਾਣਾ ਕਬਾੜ, ਪੀਪੀਆਂ ਦੇ ਢੱਕਣ, ਲੋਹਾ, ਡੱਬੇ।
ਮੈਂ ਭਾਈ ਕਬਾੜ ਵਾਲੇ।
ਕੱਟ। ਹਾਂਜੀ।
ਹਾਂਜੀ, ਕੀ ਕਬਾੜ ਵੇਚਣਾ ਹੈ? ਕਬਾੜ ਲੈ ਲੇਗਾ?
ਹਾਂਜੀ, ਕਬਾੜ ਹੀ ਲੈਣਾ, ਨਵੀਆਂ ਚੀਜ਼ਾਂ ਸਾਨੂੰ ਕੌਣ ਦਿੰਦਾ। ਆ ਜਾਣਾ ਜੀ। ਕੀ ਕੁਛ ਹੈ?
ਕਬਾੜ ਹੀ ਵੇਚਣਾ ਹੈ, ਹੁਣ ਬਾਹਰੋਂ ਪੁੱਛੀਏ ਨੇ ਕੀ ਹੈ ਕੀ ਨਹੀਂ, ਅੰਦਰ ਆ ਕੇ ਵੇਖ ਲੈ ਕੀ ਕਬਾੜ ਹੈ। ਆ ਜਾਓ, ਦੇਖ ਲੈ।
ਆ ਗਈ, ਸਾਈਕਲ ਲਾ ਦਾਂ ਮੈਂ ਥੋੜਾ ਸਾਈਡ ਤੇ।
ਆਹ ਹੈ ਕਬਾੜ।
ਬਸ ਇੰਨੇ ਕੁ ਕਬਾੜ ਪਿੱਛੇ ਬੁਲਾ ਲਿਆ ਜੀ?
ਕਬਾੜ ਤੇ ਇੱਕ ਬਹਾਨਾ ਹੈ, ਤੁਹਾਨੂੰ ਰੋਜ਼ ਗਲੀ 'ਚ ਲੰਘਦੇ ਨੂੰ ਦੇਖਦੀ ਨਾ, ਤੇ ਅੱਜ ਤੁਹਾਨੂੰ ਬੁਲਾਈ ਲਿਆ।
ਗਲੀ ਦੀ ਗੱਲ ਨਹੀਂ ਜੀ, ਮੇਰਾ ਕੰਮ ਤੁਹਾਡੇ ਪਿੰਡ 'ਚ ਕਬਾੜ ਖਰੀਦਣਾ ਹੈ। ਤੁਹਾਡੇ ਚੱਕਰ 'ਚ ਕਦੇ ਮੇਰੀ ਰੋਜੀ ਰੋਟੀ ਵੀ ਮਰ ਜੇ। ਨਾਲੇ ਮੈਂ ਤਾਂ ਪਿੰਡ ਦੇ ਹਰੇਕ ਘਰ 'ਚ ਜਾਣਾ ਹੈ। ਜੇ ਐਂ ਮੈਂ ਹਰੇਕ ਨੂੰ ਦੇਖਣ 'ਚ ਪਸੰਦ ਆ ਗਿਆ, ਫਿਰ ਤਾਂ ਮੈਂ ਘਰੇ ਕੀ ਲੈ ਕੇ ਜਾਊਂਗਾ? ਮੈਂ ਕਬਾੜ ਖਰੀਦਦਾ ਜੀ, ਕਬਾੜੀਆ।
ਮੈਂ ਪਿੰਡ ਵਾਲਿਆਂ ਤੋਂ ਕੀ ਲੈਣਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਤਾਂ ਤੁਹਾਨੂੰ ਅੱਜ ਬੁਲਾ ਲਿਆ। ਨਾਲੇ ਬੇਬੇ ਹੈ ਨਹੀਂ ਸੀ ਘਰੇ, ਤੇ ਬਾਕੀ ਤੁਸੀਂ ਦੇਖ ਲਓ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।
ਗੱਲ ਬੇਬੇ ਦੀ ਨਹੀਂ ਜੀ, ਮੈਂ ਪਿੰਡ 'ਚ ਹਰੇਕ ਘਰ ਦੇ ਜਾਣਾ ਹੈ। ਬਹੁਤ ਇੱਜ਼ਤ ਆ ਤੁਹਾਡੇ ਪਿੰਡ 'ਚ ਮੇਰੀ। ਜਿਹਦੇ ਜੀ ਕਰਦਾ ਮੈਂ ਰੋਟੀ ਖਾਇਆ ਆਉਣਾ ਘਰੇ, ਜਿਹਦੇ ਜੀ ਕਰਦਾ ਚਾਹ ਲੈ ਮੰਗ ਲਾਣਾ। ਤੇ ਮੈਂ ਨਹੀਂ ਚਾਹੁੰਦਾ ਮੇਰੀ ਪਿੰਡ 'ਚ ਇੱਜ਼ਤ ਖਰਾਬ ਹੋਵੇ। ਨਾਲੇ ਮੇਰੀ ਤਾਂ ਰੋਜੀ ਰੋਟੀ ਤੁਹਾਡੇ ਪਿੰਡ 'ਚੋਂ ਚੱਲਦੀ ਹੈ। ਹੁਣ ਕਿਹਨੂੰ ਕਿਹਨੂੰ ਮੁਹੱਬਤ ਕਰਾਂਗੇ ਜੀ? ਮੈਂ ਕਬਾੜੀਆ, ਤੁਸੀਂ ਇੰਨੇ ਚੰਗੇ ਘਰ ਤੋਂ, ਇਹ ਠੀਕ ਨਹੀਂ ਹੈਗਾ।
ਗੱਲ ਛੋਟੇ ਵੱਡੇ ਦੀ ਨਹੀਂ ਹੈਗੀ ਆ, ਔਰ ਜਿਹੜਾ ਬੰਦਾ ਪਿਆਰ ਕਰਦਾ ਕਿਸੇ ਨੂੰ ਸੱਚੇ ਦਿਲੋਂ, ਨਾ ਉਹਦਾ ਪੈਸਾ ਦੇਖਦਾ, ਨਾ ਜਾਤ ਦੇਖਦਾ, ਨਾ ਧਰਮ ਦੇਖਦਾ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਬਾਕੀ ਤੁਹਾਡੀ ਮਰਜ਼ੀ ਆ।
ਗੱਲ ਜਾਤ ਧਰਮ ਦੀ ਨਹੀਂ, ਨਾ ਹੀ ਪੈਸੇ ਦੀ ਹੈ, ਪਰ ਮੈਂ ਕੁਛ ਕਰਨਾ ਹੀ ਨਹੀਂ ਹੈਗਾ। ਮੈਂ ਸਿਰਫ ਕਬਾੜ ਖਰੀਦਣਾ, ਮੇਰਾ ਕੰਮ ਕਬਾੜ ਦਾ ਹੀ ਹੈ।
ਗੱਲ ਏਡੀ ਵੀ ਨਹੀਂ ਹੈਗੀ ਆ, ਤੈਨੂੰ ਤਾਂ ਮੈਂ ਮਨਾ ਕੇ ਰਹੂੰ, ਇਹ ਮੇਰੀ ਵੀ ਜ਼ਿੱਦ ਹੈ।
ਕੀ ਕਰਿਆ ਜਾਵੇ? ਜੇ ਇਹਨੂੰ ਹਾਂ ਕਰਦਾ ਤਾਂ ਰੋਜੀ ਰੋਟੀ ਬੰਦ ਹੋ ਜਾਵੇ ਪਿੰਡ ਚੋਂ। ਪਰ ਇਹ ਵੀ ਹੋ ਸਕਦਾ ਹੈ ਵੀ ਮੇਰਾ ਕਬਾੜ ਦਾ ਕੰਮ ਹੀ ਛਡਾ ਦੇ, ਚੰਗੇ ਘਰ ਤੋਂ ਹੈ, ਕਬਾੜ ਦਾ ਕੰਮ ਥੋੜਾ ਕਰਨ ਦਊਗੀ। ਨਹੀਂ, ਮੈਂ ਹਾਂ ਨਹੀਂ ਕਰਦਾ। ਮਸਾਂ ਪਿੰਡ 'ਚ ਇੱਜ਼ਤ ਬਣੀ ਇਹਦੇ 'ਚ ਮੇਰੀ। ਪਰ ਸੋਹਣੀ ਵੀ ਹੈ ਯਾਰ, ਐਡੇ ਤਕੜੇ ਘਰ ਦੀ, ਇੰਨੀ ਸੋਹਣੀ ਮੈਨੂੰ ਮਿਲਣੀ ਵੀ ਨਹੀਂ। ਚਲੋ ਸੋਚਦਾ।
ਬਾਬੇ, ਓਏ ਆਹ ਇਹਨਾਂ ਦੇ ਘਰੋਂ ਕਿੱਧਰੋਂ ਨਿਕਲਿਆ ਰਿਹਾ ਕਬਾੜੀਆ? ਇਹਦੇ ਹੱਥ 'ਚ ਕਬਾੜ ਵੀ ਨਹੀਂ ਹੈਗਾ। ਮੈਨੂੰ ਗਾਲ ਕੱਢੀ, ਸਾਲਾ ਕਾਲਾ ਲੱਗਦਾ ਹੈ। ਇਹਨੂੰ ਪੁੱਛਣਾ ਘੇਰ ਕੇ ਵੀ ਇੱਧਰ ਕੀ ਕਰਨ ਗਏ ਸੀ। ਆ ਜਾਣ ਦੇ ਕੋਈ ਕਬਾੜੀਏ ਨੂੰ। ਉਹ ਇੱਕ ਤੋਤਾ ਹੀ ਬਹੁਤ ਸੋਹਣਾ ਉਹਨਾਂ ਦਾ ਤਾਂ ਮੈਂ ਉਹ ਚੱਕਰ ਹੈਗਾ, ਗੱਲਬਾਤ ਹੈਗੀ ਹੈ ਕੋਈ, ਆਣ ਦੇ ਨੂੰ ਪੁੱਛਦਾ ਮੈਂ। ਉਹ ਕਬਾੜੀਏ,
ਹਾਂ ਬਾਈ।
ਉਹ ਕਬਾੜੀਏ, ਉਹ ਇਹਨਾਂ ਦੇ ਘਰੇ ਕੀ ਕਰਨ ਗਏ ਸੀ ਤੂੰ?
ਹਾਂਜੀ ਬਾਈ।
ਉਹ ਕਬਾੜ ਦੱਸ ਰਹੀ ਸੀ, ਥੋੜਾ ਜਿਹਾ ਰੇਟ ਨਹੀਂ ਬਣਿਆ।
ਅੱਛਾ, ਕਬਾੜ ਦੱਸ ਰਹੀ ਸੀ, ਕਬਾੜ ਲਿਆ ਤਾਂ ਹੈ ਨਹੀਂ ਫਿਰ?
ਬਾਈ ਰੇਟ ਨਹੀਂ ਬਣਿਆ, ਜ਼ਿਆਦਾ ਮੰਗ ਰਹੇ ਨੇ। ਉਹ ਇੱਕ ਟੁੱਟੀ ਜੀ ਸਾਈਕਲ ਹੀ ਹੈ, ਇੱਕ ਫੱਟੀ ਜੀ ਸੀ।
ਅੱਛਾ, ਜਾਣਦਾ ਮੈਂ ਤੇਰੇ ਵਰਗੇ, ਜਾਣਦਾ ਮੈਂ ਤੇਰੇ ਵਰਗੇ ਕਬਾੜੀਏ ਨੂੰ।
ਪੰਜਾਹ ਰੁਪਏ ਮੰਗੀ ਜਾਂਦੇ ਨੇ ਉਹਦੇ।
ਤੁਸੀਂ ਕਬਾੜ ਦਾ ਕੰਮ ਘੱਟ ਕਰਦੇ ਹੋ ਤੇ ਆਸ਼ਕੀਆਂ ਜ਼ਿਆਦੇ।
ਬਾਈ ਜੀ ਸਾਰੇ ਪਿੰਡ 'ਚ ਇੱਜ਼ਤ ਹੈ ਮੇਰੀ, ਜਿਹੜੇ ਮਰਜ਼ੀ ਘਰ ਨੂੰ ਪੁੱਛ ਲੈ, ਸਾਰਿਆਂ ਨੂੰ ਤਾਂ ਮੈਂ ਚਾਹ ਪੀ ਕੇ ਆਉਣਾ।
ਅੱਛਾ, ਸਾਰਿਆਂ ਦੇ ਚਾਹ ਪੀ ਕੇ ਆਉਂਦਾ ਇਹਨੂੰ, ਇੱਧਰ ਕਬਾੜ ਤਾਂ ਲੈ ਕੇ ਆਇਆ ਨਹੀਂ ਹੈਗਾ।
ਨਹੀਂ ਰੇਟ ਬਣਿਆ ਬਾਈ, ਹੁਣ ਜਦੋਂ ਰੇਟ ਹੀ ਨਹੀਂ ਬਣਿਆ, ਪੰਜਾਹ ਰੁਪਏ ਮੰਗੀ ਜਾਂਦੇ ਨੇ।
ਕੋਈ ਨਾ, ਰੇਟ ਤਾਂ ਤੇਰਾ ਬਣ ਜੂਗਾ।
ਪੰਜਾਹ ਪੈਸੇ ਕਿਲੋ ਆ, ਉਹ ਪੰਜਾਹ ਰੁਪਏ ਕਿਵੇਂ ਦੇ ਦਾਂ ਉਹਦੇ?
ਕੋਈ ਗੱਲ ਨਹੀਂ, ਦੱਸਦਾ ਮੈਂ ਇਹਦੀ ਮਾਂ ਨੂੰ ਵੀ ਗੇੜੇ ਮਾਰਦਾ ਤੁਹਾਡੇ ਘਰੇ।
ਜਾ ਭਰਾਵਾ, ਕਹੇ ਜੀ ਸੋਚ ਹੈ, ਅਸੀਂ ਇਹ ਕੰਮ ਕਿਉਂ ਕਰਾਂਗੇ?
ਚੱਲ ਠੀਕ ਹੈ, ਵਗ ਜਾ ਉਰੇ ਔਖੜ ਨਾ।
ਹੱਦ ਹੋਈ ਪਈ ਹੈ ਲੋਕਾਂ ਦੀ। ਹਜੇ ਤਾਂ ਹਾਂ ਵੀ ਨਹੀਂ ਕਰੀ, ਲੋਕ ਤੰਗ ਕਰਨ ਵੀ ਲੱਗ ਗਏ। ਪਰ ਅੜੀਆਂ ਭੰਨਣ ਦਾ ਵੀ ਸਵਾਦ ਆਉਂਦਾ, ਦੇਖਦਾ।
ਲੈ, ਕਹਿੰਦਾ ਮੈਨੂੰ ਸਾਰਾ ਪਿੰਡ ਚਾਹ ਪਿਆਉਂਦਾ। ਚਾਹ ਤਾਂ ਨਾ ਤੈਨੂੰ ਜੈਲ ਕੌਰ ਪਿਆਊਗੀ। ਉਹਨੂੰ ਦੱਸਦਾ ਮੈਂ ਵੀ ਕਬਾੜ ਕਿਵੇਂ ਵੇਚੀਦਾ। ਕਹਿੰਦਾ ਮੇਰੀ ਸਾਰੇ ਪਿੰਡ 'ਚ ਇੱਜ਼ਤ ਇੱਜ਼ਤ ਹੈ। ਇੱਜ਼ਤ ਹੈ ਤੇਰੀ ਵੱਡੇ ਲੱਡੂ ਖਾ।
ਆਹ ਦੇਖ ਲੈ ਕਿਵੇਂ ਖਿੰਡਣ ਹਣਿਆਉਣ ਪਾਇਆ ਪਿਆਗਾ। ਆਏ ਬੈਠੀ ਆ ਉਹ, ਕਿਵੇਂ ਖੰਡਿਆਇਆ ਸਮਾਨ।
ਉਹ ਬੇਬੇ ਕਬਾੜ ਇਕੱਠਾ ਹੋਇਆ ਪਿਆ ਸੀਗਾ, ਕਬਾੜੀ ਆਇਆ ਸੀ ਪਰ ਲੈ ਕੇ ਨਹੀਂ ਗਿਆ।
ਨਾ ਤੈਨੂੰ ਕਿਹਨੇ ਆਖਿਆ ਸੀ ਕਬਾੜ ਵੇਚਣ ਨੂੰ?
ਮੈਂ ਕਿਹਾ ਕਿਹੜੇ ਕਬਾੜ ਜ਼ਿਆਦਾ ਇਕੱਠਾ ਹੋਇਆ ਪਿਆ ਸੀ, ਮੈਂ ਕਿਹਾ ਵੇਚਦਾ।
ਮੈਂ ਆਪ ਹੀ ਵੇਚ ਦਿੰਦੀ, ਤੈਨੂੰ ਕੀ ਪਤਾ ਨਾਲੇ। ਕਰ ਦਿੱਤਾ ਨਾ।
ਲੈ ਕੇ ਨਹੀਂ ਗਿਆ, ਕਹਿੰਦਾ ਬਸ ਮੈਂ ਨਹੀਂ ਲੈ ਲੈ ਕੇ ਜਾਂਦਾ ਉਹ। ਨਾਲੇ ਬੇਬੇ ਚ ਗੁੱਸਾ ਕਰਨ ਵਾਲੀ ਕੀ ਗੱਲ ਹੈ? ਕਬਾੜ ਇਕੱਠਾ ਹੋਇਆ ਪਿਆ ਸੀ, ਘਰ ਦੀ ਸਫਾਈ ਹੁੰਦੀ। ਮੈਂ ਕਿਹੜਾ ਕੋਈ ਮਾੜਾ ਕੰਮ ਕਰਿਆ, ਘਰ ਦਾ ਕਬਾੜ ਹੀ ਵੇਚਣ ਲੱਗੀ ਸੀ ਮੈਂ।
ਗੱਲ ਗੁੱਸੇ ਦੀ ਨਹੀਂ ਹੈਗੀ, ਨਾ ਕਬਾੜ ਦੀ ਨਹੀਂ, ਠੀਕ ਆ? ਕਬਾੜ ਕੀ ਤੂੰ ਲੱਖ ਦੋ ਲੱਖ ਦਾ ਵੇਚ ਦਿੰਦੀ। ਗੱਲ ਤਾਂ ਇਹ ਆ, ਅੱਜ ਕੱਲ ਜ਼ਮਾਨਾ ਨਹੀਂ ਹੈਗਾ, ਮਗਰੋਂ ਕਿਸੇ ਨੂੰ ਘਰੇ ਨਹੀਂ ਬਾੜੀਦਾ ਹੁੰਦਾ ਪੁੱਤ।
ਇਹ 'ਚ ਗੱਲ ਪੈਣ ਵਾਲੀ ਕੀ ਗੱਲ ਹੈ? ਮੈਂ ਕਬਾੜ ਹੀ ਵੇਚ ਰਹੀ ਸੀ। ਮੈਨੂੰ ਹਰ ਗੱਲ ਤੇ ਘੂਰਦੇ ਰਹਿੰਦੇ ਹੋ ਤੁਸੀਂ ਮੈਨੂੰ। ਮੈਂ ਕੋਈ ਮਾੜਾ ਕੰਮ ਕਰਤਾ ਕਬਾੜ ਵੇਚ ਕੇ?
ਤੂੰ ਤਾਂ ਨਾ ਕਿਸੇ ਕੰਜਰ ਦੀ ਮੰਨਣੀ ਨਹੀਂ ਹੈਗੀ, ਤੇਰਾ ਨਾਲ ਜਿੰਨਾ ਮਰਜ਼ੀ ਆ ਮੱਥਾ ਮਾਰ ਲਾ।
ਬੇਬੇ ਬਸ ਤੂੰ ਤਾਂ ਮੇਰੇ ਮਗਰ ਹੀ ਪਈ ਰਹਿੰਦੀ ਹੈ।
ਪਤਾ ਨਹੀਂ ਇਹਨੂੰ ਹੋਇਆ ਕੀ ਹੈਗਾ। ਕਦੇ ਤਾਂ ਜਵਾਕ ਮੰਨ ਲਏ, ਪਰ ਨਹੀਂ, ਮਾੜਾਈਆਂ ਕਰਨੀਆਂ ਨਹੀਂ ਆ। ਕਰ ਲਾ ਭਾਈ, ਕਿੰਨਾ ਕੁ ਚਿਰ ਕਰੇਂਗੀ, ਪਤਾ ਤਾਂ ਤੈਨੂੰ ਗਾਹਾਂ ਜਾ ਕੇ ਲੱਗੂਗਾ ਜਦੋਂ ਬਗਾਨੀ ਮਾਂ ਦੇ ਮੂਹਰੇ ਕੱਟਣਾ ਹੋਇਆ। ਫਿਰ ਕਹਿ ਦਿੰਦੀਆਂ ਨੇ ਮਾਵਾਂ ਕੁਛ ਸਿਖਾਉਂਦੀਆਂ ਨਹੀਂ ਹੈਗੀਆਂ, ਮਾਵਾਂ ਐਵੇਂ ਹੀ ਵਾਧੂ ਦੀਆਂ ਬਦਨਾਮ।
ਕਾਲਾ ਸੱਪ ਰੰਗਾ ਸੂਟ ਤੇ ਸਵਾ ਲਿਆ, ਕਬਾੜੀਏ ਦੀ ਖੈਰ ਨਹੀਂ। ਪਿਆਰੇ ਬੜਾ ਕਬਾੜੀਆ ਘਰੇ ਸੱਭਿਆਚਾਰ ਅੱਜ ਕੱਲ੍ਹ।
ਕਬਾੜ ਲੈਣ ਲਈ ਬੁਲਾਇਆ ਸੀ, ਤੇਰਾ ਕੀ ਮਤਲਬ ਹੈ ਨਾਲੇ? ਬੋਲੀ ਜਾ।
ਮੇਰੇ ਕਹਿਣ ਦਾ ਮਤਲਬ ਤਾਂ ਸਾਫ਼ ਹੀ ਹੈ, ਜਦੋਂ ਮੈਂ ਦੱਸਿਆ ਜੈਲੋ ਤਾਈ ਨੂੰ ਆਪੇ ਨਹੀਂ ਪਤਾ ਲੱਗ ਜੂ। ਕਬਾੜ ਲੈ ਕੇ ਤਾਂ ਗਿਆ ਨਹੀਂ ਹੈਗਾ ਉਹ।
ਹੈ ਕੀ ਲੈਣਾ? ਕਬਾੜ ਦਾ ਰੇਟ ਨਹੀਂ ਬਣਿਆ ਸੀਗਾ ਤਾਂ ਨਹੀਂ ਲੈ ਕੇ ਗਿਆ ਕਬਾੜ। ਨਾਲੇ ਤੂੰ ਕੌਣ ਇੰਨਾ ਬੋਲਣ ਵਾਲਾ? ਮੂੰਹ ਤੇ ਨਾ ਖਾ ਲਈ ਕਿਤੇ।
ਅੱਛਾ, ਹੁਣ ਤੂੰ ਸਾਡੇ ਮੂੰਹ ਤੇ ਮਾਰੇਂਗੀ? ਕੋਈ ਨਾ ਫਿਰ ਹੁਣ ਕਬਾੜੀਆ ਗਲੀ 'ਚ ਦੇਖ ਲੈਂਦੇ ਮੈਨੂੰ। ਜੇ ਤਾਈ ਜੈਲੋ ਨੂੰ ਨਾ ਦੱਸਿਆ ਨਾ, ਕੀ ਯਾਦ ਰੱਖੇਂਗੀ ਤੂੰ। ਕੀ ਕਹਿੰਦੀ ਰੇਟ ਨਹੀਂ ਬਣਿਆ ਹੈਗਾ, ਸਭ ਪਤਾ ਮੈਨੂੰ ਕਿੱਧਰ ਗੱਲਾਂ ਚੱਲ ਰਹੀਆਂ ਨੇ।
ਜਾ ਜਾ, ਕੰਮ ਕਰ ਆਪਦਾ, ਕਹਿ ਦੇ ਜਿਹੜੀ ਚਾਹੇ ਤਾਈ ਨੂੰ ਕਹਿਣਾ, ਜਾ ਮੈਂ ਨੀ ਡਰਦੀ।
ਕੋਈ ਨਾ ਮੁਟਿਆਰੇ, ਗੇਟ ਤੂੰ ਆਪੇ ਖੋਲੇਂਗੀ। ਆ ਤੇਰੇ ਨਾ ਸਾਰੇ ਆਹ ਕਰਮ ਕਾਂਡ ਦਾ ਮੈਂ ਪਰਦਾ ਫਾਸ਼ ਕਰੂੰਗਾ, ਦੇਖੀ ਚੱਲ ਤੂੰ ਬਣਦਾ ਕੀ ਹੈ ਤੇਰਾ।
ਟੁੱਟਿਆ ਕਬਾੜ, ਪੁਰਾਣੀਆਂ ਬੋਰੀਆਂ, ਲੋਹਾ ਵੇਚ ਲਾ, ਸਟੀਲ ਦੇ ਭਾਂਡੇ, ਤਵੇ, ਖੁਰਚਣੇ।
ਖੜ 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 ਖੜ।
ਹਾਂਜੀ ਦੱਸੋ,
ਕੀ ਸਲਾਹ ਬਣਾਈ ਫਿਰ?
ਸਲਾਹ ਕੀ ਬਣਾਉਣੀ ਹੈ ਜੀ?
ਨਾਲੇ ਮੇਰੇ ਲਈ ਚੂੜੀਆਂ ਨਹੀਂ ਲੈ ਕੇ ਆਇਆ?
ਮੇਰੇ ਲਵੇ ਭਾਂਡੇ ਨਹੀਂ, ਚੂੜੀਆਂ ਆਪਾਂ ਰੱਖਦੇ ਨਹੀਂ। ਨਾਲੇ ਚੰਗਾ ਨਹੀਂ ਲੱਗਦਾ ਤੁਸੀਂ ਐਵੇਂ ਬੀਚ 'ਚ ਸਾਹਮਣੇ ਆ ਜਾਂਦੇ ਮੇਰੇ, ਪਹਿਲਾਂ ਹੀ ਲੋਕ ਸ਼ੱਕ ਕਰੀ ਜਾਂਦੇ ਨੇ। ਨਾਲੇ ਜੀ ਤੁਸੀਂ ਮੇਰਾ ਰੋਜ਼-ਰੋਜ਼ ਰਾਹ ਨਾ ਰੋਕਿਆ ਕਰੋ, ਮੇਰੇ ਬਹੁਤ ਕੰਮ ਨੇ। ਇਹ ਸਾਰਾ ਮਾਲ ਮੈਂ ਵਪਾਰੀ ਤੋਂ ਚੱਕਦਾ, ਕਮਿਸ਼ਨ ਹੀ ਹੁੰਦਾ ਜੀ ਮੇਰੇ ਕੋਲ ਤਾਂ ਬਸ। ਨਾਲੇ ਚੰਗਾ ਨਹੀਂ ਲੱਗਦਾ, ਮੈਨੂੰ ਥੋੜ੍ਹਾ ਸੋਚਣ ਦਾ ਟਾਈਮ ਦਿਓ। ਜੇ ਮੈਂ ਵੇਚੂੰਗਾ ਤਾਂ ਮੇਰੇ ਚਾਰ ਰੁਪਈਏ ਬਣਨਗੇ, ਮੇਰਾ ਕਿਹੜਾ ਆਪਣਾ ਜੀ, ਮੈਂ ਤਾਂ ਗਾਹਾਂ ਸਮਾਨ ਲੈ ਕੇ ਆਉਣਾ, ਜਿੰਨਾ ਕੁ ਵਿਕ ਗਿਆ ਸਾਡਾ ਟਾਈਮ ਪਾਸ ਹੋ ਜਾਊਗਾ।
ਮੈਨੂੰ ਤੇਰੇ ਸਮਾਨ ਦਾ ਨਹੀਂ ਪਤਾ, ਠੀਕ ਹੈ ਨਾ? ਇੱਕ ਵਾਰ ਹਾਂ ਕਰ ਦੇ, ਮੈਂ ਤੇਰੀ ਜ਼ਿੰਦਗੀ ਬਦਲ ਦਾਂਗੀ।
ਆਹ ਜ਼ਿੰਦਗੀ ਬਾਰੇ ਦਾ ਪਤਾ ਨਹੀਂ ਮੈਡਮ, ਜਿਹੜੇ ਹਿਸਾਬ ਦੇ ਤੁਹਾਡੇ ਪਿੰਡ ਦੇ ਮੇਰੇ 'ਤੇ ਸ਼ੱਕ ਕਰਦੇ ਨੇ, ਮੇਰਾ ਪਿੰਡ ਬਦਲ ਜੂਗਾ। ਕਿਉਂ ਤੁਸੀਂ ਮੇਰੀ ਰੋਜੀ ਰੋਟੀ 'ਚ ਲੱਤ ਮਾਰਨੀ? ਟਾਈਮ ਦਿਓ ਨਾ ਥੋੜ੍ਹਾ ਮੈਨੂੰ।
ਪਤਾ ਹੈ ਮੈਨੂੰ ਕਿਹੜੇ ਪਿੰਡ ਵਾਲੇ ਥੱਪੜ ਖਾ ਕੇ ਗਿਆ ਸਵੇਰੇ ਹੀ ਮੇਰੇ ਤੋਂ। ਬਸ ਤੂੰ ਇੱਕ ਵਾਰ ਹਾਂ ਕਰ ਦੇ ਮੈਨੂੰ।
ਚਲੋ ਠੀਕ ਹੈ ਜੀ, ਜਿਵੇਂ ਤੁਸੀਂ ਕਹਿੰਦੇ ਹੋ। ਕੋਈ ਭਾਂਡਾ ਲੈਣਾ ਤਾਂ ਦੱਸੋ, ਲੱਗੇ ਭਾਈ ਦੇ ਦਾਂਗੇ ਤੁਹਾਨੂੰ ਤਾਂ। ਕੁਛ ਤਾਂ ਲੈ ਲਓ ਜੀ।
ਤੁਸੀਂ ਮੈਨੂੰ ਆਪਦਾ ਦਿਲ ਦੇ ਦਿਓ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ।
ਚਲੋ ਸੋਚਾਂ। ਕਬਾੜ ਟੁੱਟਿਆ।
ਹਾਏ, ਅੱਜ ਤਾਂ ਹਾਂ ਬੋਲ ਗਿਆ। ਕਿੰਨੇ ਦਿਨ ਦੀ ਮਗਰ ਪਈ ਸੀ ਇਹਦੇ, ਹੁਣ ਤਾਂ ਮੇਰੀ ਜ਼ਿੰਦਗੀ ਬਦਲ ਦੋ।
ਨੀ ਗੱਲ ਸੁਣ ਕੁੜੀਏ, ਆ ਬਾਹਰ ਚ ਕਿਹਦੇ ਨਾਲ ਗੱਲੀ ਲੱਗੀ ਪਈ ਸੀ ਹੈ? ਨਾ ਕੁੜੀਆਂ ਐ ਬਾਹਰ ਚ ਖੜਦੀਆਂ ਹੁੰਦੀਆਂ ਨੇ, ਮਾੜੀ ਮੋਟੀ ਸ਼ਰਮ ਮੰਨ ਲਾ।
ਮੰਮੀ, ਉਹ ਮੇਰੀ ਸਹੇਲੀ ਸੀ, ਬਾਹਰ 'ਚ ਖੜ ਕੇ ਗੱਲਾਂ ਕਰਨ ਲੱਗੇ ਸੀ ਅਸੀਂ ਬਸ, ਫਿਰ ਕੀ ਹੋ ਗਿਆ? ਨਾਲੇ ਉਹਨੂੰ ਕਾਹਲੀ ਸੀ ਤਾਂ ਮੈਂ ਉੱਥੇ ਖੜ ਕੇ ਗੱਲਾਂ ਕਰਦੀ ਸੀ ਉਹਦੇ ਨਾਲ।
ਨਾ ਐਡੀ ਕਿਹੜੀ ਕਾਹਲੀ ਸੀ ਉਹਨੇ, ਕੀ ਜਾ ਕੇ ਅੱਗ ਬੁਝਾਉਣੀ ਸੀ ਵੀ ਉਹਦੇ ਬਿਨਾ ਕੰਮ ਖੜਾ ਸੀ ਕੋਈ? ਗੱਲ ਸੁਣ ਲੈ ਮੇਰੀ, ਅੱਜ ਤਾਂ ਬਾਹਰ ਚ ਖੜ ਗਈ, ਗਾਹਾਂ ਨੂੰ ਕਿਤੇ ਬਾਹਰ ਚ ਨਾ ਖੜ ਜੀ, ਫੇਰ ਆਖੇਂਗੀ ਦੱਸਿਆ ਨਹੀਂ। ਮੈਨੂੰ ਅਸਲੀ ਰੂਪ ਦਿਖਾਉਣਾ ਪਊਗਾ।
ਬਸ ਮੰਮੀ, ਉਹਨੇ ਜਾਣਾ ਸੀ ਕਿਤੇ ਤਾਂ ਮੈਂ ਉੱਥੇ ਖੜ ਕੇ ਗੱਲਾਂ ਕਰਨ ਲੱਗ ਗਈ।
ਤੈਨੂੰ ਤਾਂ ਕੋਈ ਸ਼ਰਮ ਨਹੀਂ ਹੈਗੀ, ਤੈਨੂੰ ਮੈਂ ਦੱਸਾਂ, ਸਿਆਣੀ ਬਣ ਜਾ। ਇੱਕ ਵਾਰੀ ਰਸਤਾ ਤੈਨੂੰ ਵੀ ਜੇ ਏਦੂ ਬਾਅਦ ਨਾ ਤੂੰ ਮੈਨੂੰ ਬਾਹਰ ਚ ਖੜੀ ਦਿਸ ਗਈ, ਤੇਰੀ ਆ ਗੁੱਤਨੀ ਜੀ ਨੂੰ ਗੇੜਾ ਦੇ ਦੂੰ ਮੈਂ, ਸਮਝ ਗਈ?
ਚੱਲ ਦੇਖੋ, ਮੇਰੇ ਮਗਰ ਪਈ ਰਹਿੰਦੀ ਹੈ ਮੰਮੀ। ਬੇਬੇ, ਮੈਂ ਆਪਦੀ ਸਹੇਲੀ ਦੇ ਘਰੇ ਜਾ ਰਹੀ ਹਾਂ, ਮੈਨੂੰ ਕੰਮ ਹੈ ਮਾੜਾ ਜਿਹਾ।
ਕੀ ਕੰਮ ਆ ਪੁੱਤ?
ਕੰਮ ਸੀ, ਉਹ ਬੁੱਕਸ ਬਾਰੇ ਪੁੱਛਣਾ ਸੀ ਕੁਛ ਮੈਨੂੰ।
ਚੱਲ ਵਗ ਤਾਂ ਜਾ, ਕੋਈ ਗੱਲ ਨਹੀਂ, ਪਰ ਛੇਤੀ ਮੁੜਿਆ ਰਾਹ 'ਚ ਕਿਸੇ ਕੋਲੇ ਖੜੀ ਨਾ।
ਹਾਂਜੀ। ਠੀਕ ਹੈ। ਠੀਕ ਹੈ ਬੇਬੇ, ਮੈਂ ਛੇਤੀ ਮੁੜ ਆਊਂ।
ਟਾਈਮ ਮਾੜੇ ਆ, ਮੈਂ ਤੈਨੂੰ ਰੋਜ਼ ਇਹੀ ਮੱਥਾ ਮਾਰਦੀ ਆ ਤੇਰੇ ਨਾਲ ਵੀ ਦੇਖੀ ਕੋਈ ਲਾਂਭਾ ਨਾ ਦਵਾ ਦੀ ਮੈਨੂੰ।
ਹਾਂਜੀ ਬੇਬੇ। ਨਹੀਂ ਬੇਬੇ, ਮੈਂ ਛੇਤੀ ਆ ਜਾਊਂਗੀ।
ਜਾ ਭੱਜ, ਛੇਤੀ ਮੁੜਿਆ ਈ।
ਠੀਕ ਠੀਕ ਹੈ ਬੇਬੇ।
ਇਹ ਤਾਂ ਵਿਸ਼ਵਾਸ ਨਹੀਂ ਕਰਦੀ ਤਾਂ ਵੀ ਮਰਦੀ ਹਾਂ, ਜੇ ਵਿਸ਼ਵਾਸ ਕਰਦੀ ਹਾਂ ਤਾਂ ਵੀ ਮਰਦੀ ਹਾਂ। ਜੇ ਵਿਸ਼ਵਾਸ ਨਾ ਕਰੂੰਗੀ ਤਾਂ ਇਹ ਪੜ੍ਹੂ ਲਿਖੂਗੀ ਕਿਵੇਂ? ਜੇ ਪੜ੍ਹਨਾ ਲਿਖਣਾ ਔਖਾ ਭਾਈ ਜਵਾਕ ਨੂੰ ਬਾਹਰ ਵੀ ਜਾਣਾ ਪਊ। ਮੈਂ ਤਾਂ ਧੋਵਾਂ ਕੱਪੜੇ ਪੁੱਤ, ਪਰਮਾਤਮਾ ਸਹਾਰਾ ਵਾਸਤੇ ਇਹਨਾਂ ਨੂੰ ਇਹਨਾਂ ਨੂੰ ਕੌਣ ਸਮਝਾਉਣ ਵਾਲਾ ਗਾ? ਪਰਮਾਤਮਾ ਹੀ ਆ।
ਉਹ ਹੋਰ ਵੀ ਤਾਈ?
ਬੇ ਠੀਕ ਆ ਪੁੱਤ, ਕਿਵੇਂ ਮਾਰਿਆ ਗੇੜਾ ਗਗਨ ਤੈਂ?
ਗੇੜਾ ਤਾਂ ਮੈਂ ਮਾਰਨਾ ਹੈ।
ਹੋਰ ਪੁੱਤ ਘਰੇ ਸਾਰੇ ਠੀਕ ਆ?
ਮੈਂ ਤਾਂ ਇੱਕ ਤਾਈ ਘਰੇ ਤਾਂ ਸਾਰੇ ਠੀਕ ਹੈ, ਤੁਹਾਡੇ ਘਰ ਦਾ ਹਾਲ ਨਹੀਂ ਮੈਨੂੰ ਠੀਕ ਲੱਗਦਾ ਹੈਗਾ।
ਕਿਉਂ ਪੁੱਤ, ਕੀ ਹੋ ਗਿਆ?
ਉਹ ਤਾਈ ਤੈਨੂੰ ਪਤਾ ਹੀ ਨਹੀਂ ਹੈਗਾ।
ਕਿਉਂ?
ਉਹ ਤਾਈ ਤੁਹਾਡੇ ਘਰੇ ਕਬਾੜੀਆ ਗੇੜਾ ਮਾਰ ਰਹੇ। ਕਮਾ
ਸਾਡੇ ਘਰੇ ਕਵਾੜੀਆ ਗੇੜਾ ਮਾਰ ਰਿਹਾ?
ਹੋ।
ਉਹ ਤਾਂ ਪੁੱਤ ਇੱਕ ਦਿਨ ਕਵਾੜ ਵੇਚਿਆ ਸੀ ਕੁੜੀ ਨੇ।
ਉਹ ਕਾਹਨੂੰ ਤਾਈ ਕਬਾੜ, ਫਿਰ ਕਬਾੜ ਵੇਚਿਆ ਤਾਂ ਹੈ ਨਹੀਂ।
ਹੂੰ, ਰੇਟ ਨਹੀਂ ਬਣਿਆ ਪੁੱਤ। ਕੀ ਹੈ ਤੇਰੇ ਦਿਮਾਗ 'ਚ ਕੀ ਚੱਲ ਰਿਹਾ?
ਮੇਰੇ ਦਿਮਾਗ 'ਚ ਕੁਝ ਨਹੀਂ ਚੱਲ ਰਿਹਾ ਚਾਚੀ, ਗੱਲ ਸੁਣ ਲੈ।
ਕਿਤੇ ਚਾਚੀ ਕਿਤੇ ਤਾਈ ਵੇ ਕੀ ਖਾ ਕੇ ਆਇਆ?
ਉਹ ਗੱਲ ਤਾਂ ਸੁਣ ਲੈ।
ਹਾਂ।
ਤੇਰੀ ਕੁੜੀ ਇੱਕ ਦਿਨ ਕਬਾੜੀਏ ਨੂੰ ਗਲੀ 'ਚ ਘੇਰੀ ਖੜੀ ਸੀ, ਉਹ ਦੱਸ ਮੈਨੂੰ।
ਬੇ ਪੁੱਤ ਉਹ ਖੜਾ ਲਿਆ ਹੋਊਗਾ, ਲੈ ਦੱਸ ਕਬਾੜੀ ਤੋਂ ਮੇਰੀ ਕੁੜੀ ਨੇ ਖੱਖੜੀਆਂ ਲੈਣੀਆਂ ਨਹੀਂ ਆ।
ਗੱਲ ਸੁਣ ਲੈ, ਚਾਚੀ, ਤੈਨੂੰ ਸਿੱਧੀ ਸਿੱਧੀ ਦੱਸਦਾ, ਮੇਰਾ ਕੁਝ ਨਹੀਂ ਜਾਣਾ, ਇੱਜ਼ਤ ਤੇਰੀ ਹੈ। ਕੱਲ੍ਹ ਨੂੰ ਗਲੀਆਂ 'ਚ ਰੁਲਦੀ ਫਿਰੂਗੀ ਨਾ, ਮੈਨੂੰ ਨਾ ਫਿਰ ਕਹੀਂ।
ਤੇਰੇ ਕੋਲੇ ਕੀ ਪ੍ਰੂਫ ਆ ਪੁੱਤ ਇਸ ਚੀਜ਼ ਦਾ?
ਚਾਚੀ, ਪ੍ਰੂਫ ਵੀ ਦੇ ਦੂੰਗਾ ਤੈਨੂੰ, ਤੂੰ ਰੁਕ ਦੋ ਚਾਰ ਦਿਨ।
ਚੱਲ ਕੋਈ ਨਾ ਪੁੱਤ, ਮੈਨੂੰ ਪ੍ਰੂਫ ਦੇਈ ਪਹਿਲਾਂ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਤੂੰ ਨਹੀਂ ਚਾਚੀ ਜਾਣੇਗੀ, ਫਿਰ ਅਸੀਂ ਜਾਣਾਂਗੇ।
ਚੱਲ ਕੋਈ ਨਾ ਪੁੱਤ, ਜਿੰਨੀ ਕੁ ਮੇਰੀ ਧੀ ਆ, ਸੋਡੀ ਵੀ ਤਾਂ ਕੁਛ ਲੱਗਦੀ ਆ।
ਉਹ ਲੱਗਦੀ ਤਾਂ ਚਾਚੀ ਬਹੁਤ ਕੁਛ ਹੈ।
ਕੀ ਕਿਹਾ ਪੁੱਤ?
ਕੁਛ ਨਹੀਂ ਚਾਚੀ, ਵੀ ਤੇਰੀ ਇੱਜ਼ਤ ਸਾਡੀ ਇੱਜ਼ਤ। ਚੰਗਾ ਫਿਰ ਮੈਂ ਸਬੂਤ ਵੀ ਦੇ ਦਊਂਗਾ ਤੈਨੂੰ।
ਹਾਂ, ਚੱਲ ਠੀਕ ਆ ਪੁੱਤ। ਤਾਂ ਇਹ ਜਣਾ ਖਾ ਵੱਧ ਲੈਂਦਾ ਗਾ, ਬੋਲੀ ਜਾਂਦਾ ਗਾ ਵੀ ਦੱਸ ਤੂੰ ਮੇਰੇ ਘਰ ਤੇ ਅੱਖ ਰੱਖਦਾ ਗਾ, ਤੈਥੋਂ ਆਪਦਾ ਘਰ ਤਾਂ ਸਾਂਭਿਆ ਨਹੀਂ ਜਾਂਦਾ ਹੈਗਾ। ਲੱਗਿਆ ਬੋਲਣਾ। ਲੋਕਾਂ ਦਾ ਵੀ ਨਾ ਸਰੀ ਪਿਆ ਗਾ, ਜਿਹੜਾ ਬੰਦਾ ਗਰੀਬ ਹੁੰਦਾ ਉਸੇ ਨੂੰ ਆ ਕੇ ਢਾਹ ਲੈਂਦੇ ਨੇਗੇ। ਸਾਨੂੰ ਤਕੜਿਆਂ ਦੀਆਂ ਕੁੜੀਆਂ ਤਾਂ ਦੇਣੀਆਂ ਨਹੀਂ, ਗਰੀਬਾਂ ਦੀਆਂ ਜ਼ਿਆਦਾ ਦੇਣੀਆਂ ਹੁੰਦੀਆਂ ਨੇ। ਗਰੀਬ ਦੀ ਧੀ ਤਾਂ ਨਾ ਬਾਹਰ ਚ ਖੜ ਜੇ, ਉਹ ਵੀ ਐਂ ਲੱਗੂ ਵੀ ਕਿਸੇ ਦੀ ਝਾਕ ਤੇ ਖੜੀ ਆ। ਅਮੀਰਾਂ ਦੀਆਂ ਚਾਹੇ ਕਿਸੇ ਨਾਲ ਹੱਥ ਫੜ ਕੇ ਜਾਣ, ਫਿਰ ਵੀ ਕਹਿ ਦਿੰਦੇ ਆ ਯਾਰ ਕੋਈ ਮਾਮੇ ਤਾਏ ਦਾ ਮੁੰਡਾ ਹੋਊਗਾ।
ਹੂੰ, ਚਾਚੀ ਇੱਜ਼ਤ ਦੀ ਕੀ ਗੱਲ ਕਰਦੀ ਐ, ਇੱਜ਼ਤ ਤਾਂ ਤੇਰੀ ਮੈਂ ਅਜੇ ਲੀਰੋ ਲੀਰ ਕਰ ਰਹੀ ਐ। ਸਬੂਤ ਐਸੇ ਦਊਂਗਾ ਨਾ ਕਿ ਯਾਦ ਰੱਖੇਂਗੀ ਤੂੰ।
ਤੂੰ ਉਹੀ ਕਬਾੜੀ ਹੈ? ਅੱਜ ਤਾਂ ਸੋਹਣਾ ਹੀ ਵਾਲਾ ਲੱਗ ਰਿਹਾ।
ਆ ਗਈ ਮੇਰੀ ਜਾਨ।
ਹਾਂਜੀ।
ਬਹੁਤ ਚਿਰ ਹੋ ਗਿਆ ਮੈਨੂੰ ਉਡੀਕਦੇ ਨੂੰ, ਟਾਈਮ ਨਹੀਂ ਜ਼ਿਆਦਾ ਲਾਤਾ।
ਮੰਮੀ ਨੂੰ ਬਹਾਨਾ ਲਾ ਕੇ ਆਉਣਾ ਸੀ ਨਾ, ਮੰਮੀ ਤਾਂ ਆਉਣ ਨਹੀਂ ਦਿੰਦੀ, ਸ਼ੱਕ ਕਰਦੀ ਮੰਮੀ ਤਾਂ।
ਮੰਮੀ ਘਰੇ ਸੀ?
ਹਾਂਜੀ, ਪਰ
ਉਹ ਗੁਰੂਆ ਤੂੰ ਮਰਵਾਏਂਗੀ,
ਪਰ ਮੈਂ ਫਿਰ ਵੀ ਆ ਗਈ।
ਤੂੰ ਮੇਰਾ ਪਿੰਡ ਛਡਾਏਂਗੀ।
ਕੁਛ ਨਹੀਂ ਹੁੰਦਾ, ਐਵੇਂ ਡਰੀ ਜਾਂਦੇ ਹੁੰਦੇ ਹੋ, ਕੁਛ ਨਹੀਂ ਹੁੰਦਾ। ਮੈਂ ਤਾਂ ਅੱਜ ਬਹਾਨਾ ਲਾ ਕੇ ਆਈ ਮੰਮੀ ਨੂੰ, ਮੰਮੀ ਸ਼ੱਕ ਕਰਦੀ ਆ ਮੇਰੇ ਤੇ। ਘਰੋਂ ਬਾਹਰ ਨਿਕਲਣਾ ਮੇਰਾ ਬਹੁਤ ਔਖਾ ਹੈਗਾ। ਮੈਂ ਨਾ ਐਵੇਂ ਮਿਲ ਨਹੀਂ ਸਕਦੀ ਤੁਹਾਨੂੰ। ਹੁਣ ਜੇ ਤੁਸੀਂ ਆਉਣਾ ਨਾ ਮੈਨੂੰ ਮਿਲਣ ਤੇ ਘਰੇ ਹੀ ਆਇਓ, ਠੀਕ?
ਘਰੇ ਜਰਾ ਐਡੀ ਐਡੀਆਂ ਕੰਧਾਂ ਨੇ, ਮੈਂ ਕਿਵੇਂ ਟੱਪੂੰਗਾ? ਕਿਤੇ ਬਾਹਰ ਪਲਾਨ ਬੁਲਾਉਣਾ ਆਪਾਂ, ਘਰੇ ਤਾਂ ਮੁਸ਼ਕਲ ਹੈ। ਜੇ ਮਿਲਣਾ ਹੀ ਹੈ ਨਾ, ਘਰ ਤੋਂ ਬਾਹਰ ਜਾਣਾ ਪੈਣਾ। ਘਰੇ ਮਰਵਾਏਂਗੀ ਮੈਨੂੰ?
ਨਹੀਂ ਜੀ, ਮੈਂ ਤਾਂ ਤੁਹਾਡੇ ਤੇ ਆਪ ਮਰਦੀ ਹਾਂ।
ਯਾਰ ਜੇ ਕਿਤੇ ਮਿਲਣਾ ਹੈ, ਆਪਾਂ ਬਾਹਰ ਦਾ ਪਲਾਨ ਬਣਾ ਲੈਂਦੇ ਹਾਂ। ਘਰੇ ਤਾਂ ਔਖਾ ਯਾਰ, ਘਰੇ ਨਹੀਂ ਆ ਸਕਦਾ ਮੈਂ।
ਫਿਰ ਮੈਂ ਕੀ ਕਰਾਂ, ਮੰਮੀ ਨੂੰ ਕੀ ਬਹਾਨੇ ਲਾ ਕੇ ਬਾਹਰ? ਮੰਮੀ ਮੇਰੇ ਤੇ ਬਹੁਤ ਸ਼ੱਕ ਕਰਦੀ ਹੈ।
ਯਾਰ ਸੌ ਬਹਾਨੇ ਹੁੰਦੇ ਨੇ ਕੁੜੀਆਂ ਦੇ। ਤੂੰ ਕਹਦੇ ਮੇਰੀ ਸਹੇਲੀ ਨੂੰ ਮੈਂ ਸੂਟ ਦਵਾਉਣ ਜਾਣਾ ਹੈ, ਉਹਨੇ ਮੇਕਅਪ ਦਾ ਸਮਾਨ ਲੈ ਕੇ ਆਉਣਾ, ਕਹਦੇ ਕੁਛ।
ਤੁਸੀਂ ਮੇਰੇ ਲਈ ਇੰਨਾ ਨਹੀਂ ਕਰ ਸਕਦੇ?
ਰਿਸਕ ਬਹੁਤ ਵੱਡਾ ਬਾਬੇ, ਚਲੋ ਕੋਸ਼ਿਸ਼ ਕਰੂੰਗਾ ਤੇਰੇ ਵਾਸਤੇ ਮੈਂ ਕੁਝ ਵੀ ਕਰੂੰ। ਪਿਆਰ ਕਰੇ ਤੈਨੂੰ, ਹੁਣ ਨਹੀਂ ਛੱਡਦਾ।
ਚੱਲ ਮੈਂ ਚੱਲਦੀ ਹਾਂ, ਮੰਮੀ ਉਡੀਕਦੀ ਹੋਊਗੀ ਮੈਨੂੰ ਘਰੇ, ਫਿਰ ਮੈਂ ਗਾਲਾਂ ਪੈਣਗੀਆਂ ਨਹੀਂ ਤਾਂ।
ਕੋਈ ਗੱਲ ਕਿਉਂ ਟੈਨਸ਼ਨ ਲੈਣੀ, ਕੋਈ ਗੱਲ ਨਹੀਂ,
ਚਲ ਠੀਕ ਹੈ, ਚੰਗਾ,
ਮਿਲਦੇ ਹਾਂ ਜਲਦੀ ਆਪਾਂ। ਓਕੇ, ਧਿਆਨ ਨਾਲ ਜਾਈ। ਹੈਂ,
ਠੀਕ ਹੈ।
ਕੀ ਕਰਾਂ, ਦਿਲ ਤਾਂ ਕਰਦਾ ਇਹਦੇ ਨਾਲ ਹੀ ਵਗ ਜਾ, ਮਨਾਉਣਾ ਜੇ ਕਿਤੇ ਬਾਹਰ ਨੂੰ ਮੰਨੇ, ਨਹੀਂ ਫਿਰ ਟੱਪ ਜਾਂਗੇ ਕੰਧਾਂ ਕੋਲ।
ਉਹ ਗਿੱਧੇ ਬਈ ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਕੀ ਹਾਲ ਹੈ ਭਰਾ?
ਵਧੀਆ ਹੈ। ਮੈਂ ਤਾਂ ਤੇਰੇ ਲਈ ਖਬਰ ਲੈ ਕੇ ਆਇਆ ਸੀ ਇੱਕ।
ਅੱਛਾ ਜੀ।
ਆ ਜਿਹੜੀ ਜੈਲੋ ਵਾਲੀ ਕਬੂਤਰੀ ਹੈ ਨਾ, ਉਹ ਬਈ ਇਹ ਕਬਾੜੀਏ ਦੇ ਉੱਤੇ ਬੈਠਣ ਨੂੰ ਫਿਰਦੀ ਹੈ।
ਹਾਂ, ਕਬਾੜੀਏ ਤੇ?
ਹੋਰ ਕੀ, ਲੈ ਮੈਨੂੰ ਨਹੀਂ ਪਤਾ ਬਾਈ, ਕਬਾੜੀ ਇਹਨਾਂ ਦੇ ਘਰੇ ਗੇੜੀ ਮਾਰਦਾ ਹੈ।
ਆਪਣੇ ਹੁੰਦੇ? ਨਹੀਂ, ਤੈਨੂੰ ਮੈਂ ਕਿਹਦੇ ਵਾਸਤੇ ਰੱਖਿਆ, ਤੂੰ ਪਾ ਚੋਗਾ।
ਉਹ ਬਾਈ ਚੋਗਾ ਤਾਂ ਮੈਂ ਪਾ ਦਿੰਦਾ, ਗੱਲ ਐ ਤੂੰ ਵੀ ਮਾੜੀ ਮੋਟੀ ਨਿਗਾਹ ਰੱਖ ਯਾਰ।
ਹੂੰ,
ਜੇ ਤੇਰੇ ਹੁੰਦੇ ਕਬਾੜੀਆ ਮਾਰ ਮਾਰ ਗਿਆ ਫਿਰ ਤੇਰਾ ਕੀ ਫਾਇਦਾ?
ਗੱਲ ਤਾਂ ਤੇਰੀ ਵੀ ਸਿਆਣੀ ਹੈ। ਕੋਈ ਨਹੀਂ, ਕਰ ਦਿੰਨੇ ਆ ਹੀਲਾ ਕੋਈ, ਮਾਰਦੇ ਆ ਗੇੜਾ।
ਤੂੰ ਲਾ ਸਕੀਮ ਵੀ ਕਬੂਤਰੀ ਹੱਥੋਂ ਨਾ ਨਿਕਲ ਜੇ, ਫਿਰ ਦੇਖੇਗਾ ਤੂੰ ਪਛਤਾਵੇਂਗਾ ਵੇਲੇ ਨੂੰ ਵੀ ਆਹ ਲੰਘ ਗਈ।
ਮਹਾ ਕੋਈ ਗੱਲੇ ਨਾ ਫਿਕਰੇ ਨਾ ਕਰ ਛੋਟੇ ਭਾਈ, ਮੈਂ ਲਾਉਣਾ ਪੱਕਾ ਪੈਂਚਰ।
ਬਸ ਕਰ ਕੋਈ ਹੱਲ।
ਬਾਕੀ ਤੈਨੂੰ ਪਤਾ ਜਦੋਂ ਗਿੰਦਾ ਲਾਉਂਦਾ ਪੱਕਾ ਪੈਂਚਰ ਲਾਉਂਦਾ।
ਉਹ ਪੱਕਾ ਲਾਈ ਪਤੰਦਰਾ, ਕਿਤੇ ਕੱਚਾ ਲਾ ਦੇ, ਕਿਤੇ ਕਬਾੜੀਆ ਉਹ ਤੋਂ ਪਹਿਲਾਂ ਮਾਰ ਮਾਰ ਦੇ।
ਕਿਤੇ ਫਿਕਰ ਨਾ ਕਰ, ਕਬਾੜੀਏ ਤੋਂ ਪਹਿਲਾਂ ਤੇਰੇ ਬਾਈ ਦੇ ਪੱਟ ਤੇ ਹੋ ਗਏ ਉਹ।
ਚੱਲ ਠੀਕ ਹੈ ਬਾਈ, ਚੱਲਦਾ ਮੈਂ।
ਠੀਕ ਹੈ ਛੋਟੇ ਭਾਈ, ਬੰਦਾ ਬਹੁਤ ਕੰਮ ਦਾ ਇਹ ਹੀਰਾ ਬੰਦਾ ਇੱਕ ਨੰਬਰ ਦਾ। ਇਹੋ ਜਿਹੇ ਫਰਿਸ਼ਤੇ ਰੱਬ ਨਾ ਬਾਰ-ਬਾਰ ਨਹੀਂ ਭੇਜਦਾ। ਗਿੰਦਿਆ ਹੱਲ ਤਾਂ ਕੋਈ ਕਰਨਾ ਪਊ। ਫਿਰ ਆਪਾਂ ਨੂੰ ਗਿੰਦਾ ਕਿਹਨੇ ਕਹਿਣਾ ਹੈ? ਕਬੂਤਰੀ ਜੇ ਹੱਥੋਂ ਨਿਕਲ ਗਈ ਫਿਰ ਤਾਂ ਗਿੰਦਿਆ ਲੱਖ ਦੀ ਲਾਹਨਤ ਹੈ।
ਲਓ ਫਿਰ ਮਿਲੇ ਹੈ ਕਬਾੜੀਏ ਨੂੰ ਫਿਰ ਤੂੰ।
ਆਹੋ ਮਿਲਿਆ ਈ, ਤੇਰੇ ਕੀ ਪੇਟ 'ਚ ਦਰਦ ਹੁੰਦਾ ਪਿਆ?
ਦਰਦ ਤਾਂ ਤੇਰੀ ਹੋਊਗਾ। ਲੜਦਾ ਮੈਂ ਦੱਸਿਆ ਹੈ ਤੇਰੀ ਮਾਂ ਜੈਲੋ ਨੂੰ ਸਾਰਾ ਕੁਝ। ਹਜੇ ਤਾਂ ਹੁਣ ਸਬੂਤ ਹੀ ਦੇਣੇ ਨੇ ਬਸ ਮੈਂ ਤੇਰੇ ਕਬਾੜੀਏ ਦੇ, ਫਿਰ ਦੇਖੀ ਤੂੰ ਤੇਰੇ ਨਾਲ ਬਣਦਾ ਕੀ ਹੈ।
ਤੂੰ ਨਾ ਵਿੱਚ ਲੱਤ ਨਾ ਫਸਾਈ ਜਾ ਆਪਦੀ, ਨਹੀਂ ਲੱਤਾਂ ਵੱਢ ਕੇ ਰੱਖ ਦੂੰ ਮੈਂ ਤੇਰੀਆਂ।
ਉਹ ਚੱਲ ਤਾਂ ਉਹਦੇ ਪਤਾ ਲੱਗੂ ਕਿਤੇ ਤੇਰੇ ਕਬਾੜੀਏ ਦੀ ਲੱਤਾਂ ਵੱਢੀਆਂ ਗਈਆਂ।
ਜਦ ਤੱਕ ਮੈਂ ਉਹਦੇ ਨਾਲ ਆ ਨਾ, ਕੋਈ ਨੂੰ ਹੱਥ ਨਹੀਂ ਲਾ ਸਕਦਾ। ਭੁੱਲ ਜਾਏ ਤੂੰ।
ਬਸ ਬਸ ਹੁਣ ਤੂੰ ਦੇਖ ਫਿਰ ਕਬਾੜੀਏ ਨਾਲ ਬਣਦਾ ਕੀ ਹੈ। ਜਦੋਂ ਨਾ ਤੇਰੀ ਮਾਂ ਨੂੰ ਦੇਤੇ ਮੈਂ ਤੇਰੇ ਸਾਰੇ ਪ੍ਰੂਫ, ਤੂੰ ਤਾਂ ਭੁੱਲ ਜਾਏਂਗੀ ਵੀ ਤੈਨੂੰ ਵੀ ਕਬਾੜੀਏ ਨਾਲ ਇਸ਼ਕ ਹੋਇਆ ਸੀ। ਪੱਟੀ ਆਈ ਕਬਾੜੀਏ ਨਾਲ ਇਸ਼ਕ ਕਰਨ ਵਾਲੀ, ਹੁਣ ਕਰਾਵਾਂਗੇ।